ਅੱਜ ਦੇ ਰੋਸ ਮਾਰਚ ਵਿੱਚ ਸ਼ਾਮਲ ਸਾਰੇ ਹੀ ਕਿਸਾਨ ਮਜ਼ਦੂਰ ਸਾਥੀਓ, ਸਾਰਿਆਂ ਨੂੰ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਮੋਰਚੇ ਦੇ ਸੱਦੇ ਉੱਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੀ ਅਗਵਾਈ ਹੇਠ ਆਪਾਂ ਅੱਜ ਸਵੇਰ ਤੋਂ ਕੋਈ ਗਿਆਰਾਂ ਸਾਢੇ ਗਿਆਰਾਂ ਵਜੇ ਤੋਂ ਤੁਰੇ ਹੋਏ ਆ ਪਿੰਡ ਭੰਗੇਰੀਆਂ ਤੋਂ। ਮਸਲਾ ਕੀ ਆ? ਜੋ ਕੇਜਰੀਵਾਲ ਦੇ ਇਸ਼ਾਰੇ ਤੇ ਚੱਲ ਰਿਹਾ ਭਗਵੰਤ ਮਾਨ ਦਾ, ਭਗਵੰਤ ਮਾਨ ਅਸਲ 'ਚ ਮੁੱਖ ਮੰਤਰੀ ਸੁਪਰ ਹੀ ਕੇਜਰੀਵਾਲ ਆ, ਸੁਪਰ ਮੁੱਖ ਮੰਤਰੀ ਉਹੀ ਆ ਜੋ ਇਹ ਨੀਤੀ ਲੈ ਕੇ ਆਏ ਆ ਲੈਂਡ ਪੂਲਿੰਗ ਸਕੀਮ ਦੀ, ਪਾਲਿਸੀ ਦੀ, ਜੇ ਤਰ ਕਿਸਾਨਾਂ ਦੀਆਂ ਜ਼ਮੀਨਾਂ ਪੰਜਾਬ ਚੋਂ ਖੋਹ ਕੇ ਆਂਦੇ ਸ਼ਹਿਰ ਵਸਾਉਣੇ ਆ, ਪਿੰਡ ਉਜਾੜਨੇ ਆ ਤੇ ਸ਼ਹਿਰੀ ਆਬਾਦੀ ਵਧਾ ਕੇ ਮਜ਼ਦੂਰਾਂ ਦਾ, ਕਿਸਾਨਾਂ ਦਾ, ਬਾਕੀਆਂ ਦਾ ਉਜਾੜਾ ਕਰਨਾ ਵਾ। ਉਸ ਦੇ ਵਿਰੋਧ ਦੇ ਵਿੱਚ ਤੇ ਬਾਕੀ ਹੋਰ ਮੰਗਾਂ ਨੂੰ ਲੈ ਕੇ ਆਪਾਂ ਆਪਣੇ ਵੱਲੋਂ ਮਾਰਚ ਵੀ ਕੀਤਾ ਵਾ। ਬੁੱਗ ਆਪਣਾ ਤਲਵੰਡੀ ਭੰਗੇਰੀਆਂ ਤੋਂ ਗਾਂਹ ਪਿੰਡ ਰੌਲੀ, ਰੌਲੀ ਤੋਂ ਪਿੰਡ ਚੋਗਾਵਾਂ, ਚੋਗਾਵੇਂ ਤੋਂ ਅੱਗੇ ਬੁੱਗੀਪੁਰਾ, ਬੁੱਗੀਪੁਰਾ ਚੌਂਕ ਤੋਂ ਮਾਰਚ ਸ਼ਹਿਰ ਦੇ ਵਿੱਚ ਕੀਤਾ, ਜਿਹੜਾ ਮਾਰਚ ਮੀਲਾਂ ਦੇ ਵਿੱਚ ਲੰਮਾ ਸੀਗਾ, ਕਿਲੋਮੀਟਰਾਂ ਦੇ ਵਿੱਚ। ਨਾਲ ਉਹ ਮਾਰਚ ਉਸ ਤੋਂ ਗਾਂਹ ਸ਼ਹਿਰ ਦੇ ਵਿੱਚ ਦੀ ਲੰਘ ਕੇ ਆ ਡਿਪਟੀ ਕਮਿਸ਼ਨਰ ਦਫ਼ਤਰ ਦੇ ਸਾਹਮਣੇ ਖੜੇ ਆ। ਆ ਡਿਪਟੀ ਕਮਿਸ਼ਨਰ ਜੋ ਸਰਕਾਰ ਦਾ ਜ਼ਿਲ੍ਹੇ ਦਾ ਨੁਮਾਇੰਦਾ ਵਾ, ਉਹਨੂੰ ਵੀ ਚੇਤਾਵਨੀ ਦਿੰਦੇ ਆ ਤੇ ਮੁੱਖ ਮੰਤਰੀ ਜੋ ਕੇਜਰੀਵਾਲ ਆ ਸੁਪਰ ਮੁੱਖ ਮੰਤਰੀ ਤੇ ਨਾਲ ਭਗਵੰਤ ਮਾਨ ਨੇ ਜਿਹਦੇ ਦਸਤਖਤ ਹੁੰਦੇ ਮਾੜੇ ਮੋਟੇ, ਉਹਨੂੰ ਵੀ ਚੇਤਾਵਨੀ ਦਿੰਦੇ ਆ ਵੀ ਇਹ ਲੈਂਡ ਪੂਲਿੰਗ ਜਿਹੜੀ ਪਾਲਿਸੀ ਲੈ ਕੇ ਆਏ ਤੁਸੀਂ, ਇਹ ਪੰਜਾਬ ਦੇ ਲੋਕਾਂ ਨੂੰ ਮਨਜ਼ੂਰ ਨਹੀਂ ਹੈਗੀ। ਇਹਨੂੰ ਖਤਮ ਕਰੋ। ਜਿਹੜਾ ਤੁਸੀਂ ਪੁਲਿਸ ਰਾਜ ਕਾਇਮ ਕੀਤਾ ਹੋਇਆ ਪੰਜਾਬ 'ਚ, ਉਹ ਖਤਮ ਕਰੋ। ਜੋ ਤੁਸੀਂ ਸ਼ੰਭੂ ਖਨੌਰੀ ਬਾਰਡਰਾਂ ਤੋਂ ਧਰਨੇ ਉਠਾਏ ਆ ਇਹ ਕਾਰਪੋਰੇਟ ਪੱਖੀ ਨੀਤੀਆਂ ਲਾਗੂ ਕਰਨ ਲਈ, ਧੋਖੇ ਨਾਲ ਕਿਸਾਨ ਗ੍ਰਿਫਤਾਰ ਕਰਕੇ ਤੇ ਉਹਦੇ ਆਧਾਰ ਤੇ ਪਰਚੇ ਕੀਤੇ ਆ, ਉਹ ਰੱਦ ਕਰੋ। ਜੋ ਕਰੋੜਾਂ ਰੁਪਈਆਂ ਦਾ ਨੁਕਸਾਨ ਟਰਾਲੀਆਂ ਦਾ, ਉੱਥੇ ਜਿਹੜੇ ਘਰ ਬਣਾਏ ਸੀ ਕਿਸਾਨਾਂ ਨੇ, ਮਜ਼ਦੂਰਾਂ ਨੇ ਆਪਣੇ ਰਹਿਣ ਬਸੇਰੇ ਬਣਾਏ ਹੋਏ ਸੀ ਜਾਂ ਸਟੇਜਾਂ ਸੀਗੀਆਂ, ਜਾਂ ਉੱਥੋਂ ਤੁਸੀਂ ਭਾਂਡੇ ਚੋਰੀ ਕੀਤੇ ਆ, ਬਿਸਤਰੇ ਚੋਰੀ ਕੀਤੇ ਆ, ਟਰੈਕਟਰ ਚੋਰੀ ਕੀਤੇ, ਟਰਾਲੀਆਂ ਚੋਰੀ ਕੀਤੀਆਂ ਵਾ, ਉਹ ਸਾਰਿਆਂ ਦਾ ਜਿਹੜਾ ਕਰੋੜਾਂ ਰੁਪਈਏ ਦੀ ਭਰਪਾਈ ਆ ਜਿਹੜੀ ਉਹ ਤੁਹਾਡੇ ਤੋਂ ਕਰਾਉਣੀ ਆ, ਉਹ ਕਰੋੜਾਂ ਰੁਪਈਏ ਦੀ ਭਰਪਾਈ ਕਰੋ। ਇਹ ਬਖਸ਼ਣਾ ਨਹੀਂ ਤੁਹਾਨੂੰ ਕਿਸੇ ਨੇ।
ਜੋ ਤੁਹਾਡੀ ਅੱਜ ਹਾਲਤ ਹੈ ਪੰਜਾਬ 'ਚ, ਜੋ ਵੀ ਤੁਸੀਂ ਨੀਤੀ ਲੈ ਕੇ ਆਉਂਦੇ ਜੋ, ਬਿਨਾਂ ਸੋਚੇ ਸਮਝੇ ਕਾਰਪੋਰੇਟ ਦੇ ਏਜੰਡੇ ਤੇ ਮੋਦੀ ਦੇ ਕਹਿਣ ਤੇ ਲੈ ਕੇ ਆਉਂਦੇ ਜੋ, ਤੁਸੀਂ ਪੰਜਾਬ ਦੇ ਲੋਕਾਂ ਨਾਲ ਤੁਹਾਡਾ ਨਾ ਕੋਈ ਵਾਸਤਾ ਵਾ, ਨਾ ਤੁਹਾਡਾ ਕੋਈ ਲਿੰਕ ਆ, ਨਾ ਤੁਸੀਂ ਪੰਜਾਬ ਦਾ ਸੱਭਿਆਚਾਰ ਜਾਣਦੇ ਜੋ, ਨਾ ਤੁਸੀਂ ਪੰਜਾਬ ਦੀ ਬੋਲੀ ਜਾਣਦੇ, ਨਾ ਤੁਸੀਂ ਪੰਜਾਬ ਦੇ ਲੋਕਾਂ ਦਾ ਵਿਰਸਾ ਜਾਣਦੇ ਜੋ, ਨਾ ਤੁਹਾਡਾ ਪੰਜਾਬ ਨਾਲ ਕੋਈ ਲਗਾਓ ਆ। ਤੁਸੀਂ ਪੰਜਾਬ ਨੂੰ ਲੁੱਟਣ ਆਏ ਜੋ। ਇਹ ਪੰਜਾਬ ਨਾਲ ਜਿਹੜਾ ਵਾ, ਪੰਜਾਬ ਦੇ ਲੋਕਾਂ ਨੇ ਕਦੀ ਇਸ ਤਰ੍ਹਾਂ ਪੰਜਾਬ ਨੂੰ ਲੁੱਟਣ ਨਹੀਂ ਦਿੱਤਾ। ਇੱਥੇ ਜ਼ਕਰੀਆ ਖਾਂ ਵਰਗੇ, ਮੀਰ ਮੰਨੂ ਵਰਗੇ, ਅਹਿਮਦ ਸ਼ਾਹ ਅਬਦਾਲੀ ਵਰਗੇ, ਨਾਦਰ ਸ਼ਾਹ ਵਰਗੇ ਹੋ ਕੇ ਚੱਲ ਗਏ ਆ, ਔਰੰਗਜ਼ੇਬ ਵਰਗੇ ਹੋ ਗਏ, ਵਜ਼ੀਰ ਖਾਨ ਵਰਗੇ, ਵਜ਼ੀਰ ਖਾਨ ਵਰਗੇ ਹੋ ਕੇ ਚੱਲ ਗਏ, ਪਰ ਪੰਜਾਬ ਦੇ ਲੋਕਾਂ ਨੇ ਕਦੀ ਕਿਸੇ ਨੂੰ ਪੰਜਾਬ ਦੇ ਵਿੱਚ ਠਹਿਰਨ ਨਹੀਂ ਦਿੱਤਾ। ਇਸ ਕਰਕੇ ਇਸ ਕਰਕੇ ਜੋ ਤੁਸੀਂ ਇਹ ਪੰਜਾਬ ਦੇ ਨਾਲ ਕਰ ਰਹੇ ਜੋ, ਤੇ ਬਾਜ ਆ ਜਾਓ। ਤੇ ਤੁਸੀਂ ਪਹਿਲਾਂ ਵੀ ਜਿਸ ਤਰ੍ਹਾਂ ਪਿਛਲੀ ਖੋਰੀ ਮੁੜਦੇ ਜੋ, ਜਿਸ ਤਰ੍ਹਾਂ ਮੋੜਦੇ ਆ ਲੋਕੀ ਤੁਹਾਨੂੰ, ਉਸ ਤਰ੍ਹਾਂ ਮੁੜ ਜਾਓ। ਇਹ ਆਪਣੀ ਨੀਤੀ ਜਿਹੜੀ ਆ, ਪਾਲਿਸੀ ਜਿਹੜੀ ਬਣਾਈ ਆ, ਇਹ ਰੱਦ ਕਰ ਦਿਓ। ਕਿਸੇ ਨੇ ਤੁਹਾਨੂੰ ਜ਼ਮੀਨ ਨਹੀਂ ਦੇਣੀ। ਇਹ ਇੰਚ ਵੀ ਜ਼ਮੀਨ ਆ ਲੈਂਡ ਪੂਲਿੰਗ ਸਕੀਮ 'ਚ ਤੁਹਾਨੂੰ ਦੇਣ ਨਹੀਂ ਲੱਗੇ। ਤੁਹਾਡਾ ਹਾਲ ਕੀ ਬਣਿਆ ਪਿਆ ਵਾ? ਤੁਹਾਡੇ ਤੇ ਅਸੀਂ ਅਪ੍ਰੈਲ ਤੋਂ ਹੀ, ਸੱਤ ਅਪ੍ਰੈਲ ਨੂੰ ਹੀ ਕਿਸਾਨ ਮਜ਼ਦੂਰ ਮੋਰਚੇ ਨੇ ਐਲਾਨ ਕਰਤਾ ਸੀ ਕਿ ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ। ਉਦੋਂ ਬਾਅਦ ਨਹੀਂ ਪਿੰਡਾਂ 'ਚ ਵੜਨ ਦਿੱਤਾ ਅੱਜ ਤੱਕ। ਥਾਂ ਥਾਂ ਤੇ ਮੁੱਖ ਮੰਤਰੀ ਦੇ ਵਿਰੋਧ ਹੋਏ, ਮੰਤਰੀਆਂ ਦੇ ਵਿਰੋਧ ਹੋਏ, ਤੁਹਾਡੇ ਐਮਐਲਏ ਦੇ ਹੋਏ ਆ। ਪਹਿਲਾਂ ਹੀ ਤੁਹਾਡਾ ਪਿੰਡਾਂ 'ਚ ਬਾਈਕਾਟ ਆ। ਤੇ ਹੁਣ ਆਹ ਜਿਹੜੀ ਲੈਂਡ ਪੂਲਿੰਗ ਸਕੀਮ ਲਿਆਂਦੀ ਆ, ਪੂਰੇ ਪੰਜਾਬ ਦੇ ਵਿੱਚ ਬੋਰਡ ਲੱਗ ਗਿਆ ਵੀ ਆਮ ਆਦਮੀ ਪਾਰਟੀ ਦਾ ਕੋਈ ਐਮਐਲਏ, ਮੰਤਰੀ, ਕੋਈ ਹੋਰ ਕਰਿੰਦਾ ਨਿੱਕਾ ਮੋਟਾ ਚੇਅਰਮੈਨ ਸਾਡੇ ਪਿੰਡਾਂ 'ਚ ਨਾ ਵੜੇ। ਜੇ ਪਿੰਡਾਂ 'ਚ ਆਇਆ ਤਾਂ ਉਹਦਾ ਅਸਰ ਬਹੁਤ ਮਾੜਾ ਹੋਊਗਾ। ਇਹ ਪਿੰਡਾਂ ਦੇ ਲੋਕਾਂ ਨੇ ਬੋਰਡ ਲਾ ਕੇ ਕਹਿਤਾ, ਪਿੰਡਾਂ ਦੀਆਂ ਪੰਚਾਇਤਾਂ ਨੇ ਮਤੇ ਪਾਤੇ ਆ, ਪਿੰਡਾਂ ਦੇ ਲੋਕਾਂ ਨੇ, ਗ੍ਰਾਮ ਸਭਾਵਾਂ ਨੇ ਮਤੇ ਪਾਤੇ ਆ। ਦੱਸੋ ਤੁਸੀਂ, ਤੁਹਾਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਵੀ ਪੰਜਾਬ ਦੇ ਲੋਕਾਂ ਦੀ ਰਹਿਣੀ ਬਹਿਣੀ ਕਿਸ ਤਰ੍ਹਾਂ ਦੀ ਆ। ਪੰਜਾਬ ਦੇ ਲੋਕ ਅਣਖ ਨਾਲ ਜਿਉਣਾ ਚਾਹੁੰਦੇ ਆ, ਕਦੀ ਟੈਂ ਨਹੀਂ ਮੰਨੀ ਕਿਸੇ ਦੀ ਇਹਨਾਂ ਨੇ। ਤੇ ਤੁਸੀਂ ਤੁਸੀਂ ਕਿਹਦੇ ਪਾਣੀ ਹਾਰ ਕਿਹਦੇ ਜੋ? ਪਹਿਲਾਂ ਤੁਸੀਂ ਆਂਹਦੇ ਜ਼ਮੀਨ ਲੈਣੀ ਆ, ਤੁਸੀਂ ਆਇਓ ਭਲਾ ਜ਼ਮੀਨ ਤੇ। ਲੈ ਕਿਸੇ ਪਿੰਡ 'ਚ ਵੀ ਆ ਜਿਹੜੀ ਤੁਸੀਂ ਜ਼ਮੀਨ ਆਂਹਦੇ ਆ ਪੈਂਹਠ ਹਜ਼ਾਰ ਏਕੜ ਅਸੀਂ ਲੈਣੀ ਆ, ਨੋਟੀਫਾਈ ਕੀਤਾ, ਲੈ ਤੂੰ ਆਪਣੀ ਜਿੰਨੀ ਮਰਜ਼ੀ ਪੁਲਿਸ, ਜਿੰਨਾ ਮਰਜ਼ੀ ਆ ਦੂਜਾ ਜ਼ਿਲ੍ਹੇ ਵਾਲਾ ਪ੍ਰਸ਼ਾਸਨ ਸਿਵਲ ਆ, ਲਿਆਓ ਉੱਥੇ, ਲਿਆ ਕੇ ਵੜੋ ਪਿੰਡ 'ਚ। ਜਿਹੜੀ ਹੋਰ ਵੀ ਲੈਣੀ ਦਿੱਲੀ ਤੋਂ ਸਹਾਇਤਾ, ਉਹ ਵੀ ਲੈ ਲਓ ਕੋਈ, ਲੈ ਆਓ ਜਿਹੜੀ ਹੋਰ ਫੌਜ ਫੌਜ ਲਿਆਉਣੀ ਆ, ਜਿੰਨੇ ਮਰਜ਼ੀ ਟੈਂਕ ਲੈ ਆਓ, ਲੈ ਤੁਹਾਨੂੰ ਜ਼ਮੀਨਾਂ ਤੇ ਨਹੀਂ ਵੜਨ ਦਿੰਦੇ। ਆ ਐਲਾਨ ਕਰਦੇ, ਸਿੱਧਾ ਚੈਲੰਜ ਆ।
ਇਸ ਕਰਕੇ ਡਿਪਟੀ ਕਮਿਸ਼ਨਰ ਨੂੰ ਅਸੀਂ ਚੇਤਾਵਨੀ ਦਿੰਦੇ ਆ, ਆ ਜੋ ਅੱਜ ਰੋਸ ਪ੍ਰਦਰਸ਼ਨ ਹੋਇਆ ਪੂਰੇ ਪੰਜਾਬ 'ਚ, ਲੱਖਾਂ ਲੋਕ ਨਿਕਲ ਕੇ ਟਰੈਕਟਰਾਂ ਤੇ, ਆਪਣੇ ਸਾਧਨਾਂ ਦੇ, ਮੋਟਰਸਾਈਕਲਾਂ ਤੇ, ਆਪਣੇ ਗੱਡੀਆਂ ਤੇ, ਕਾਰਾਂ ਤੇ ਬਾਹਰ ਨਿਕਲ ਕੇ ਆਏ ਆ। ਇਹ ਪੜ੍ਹਿਆ ਵਿਚਾਰ ਲਓ, ਇਹ ਸੰਘਰਸ਼ ਹੋਰ ਤੇਜ਼ ਹੋਣਾ ਵਾ। ਗਿਆਰਾਂ ਤਰੀਕ ਨੂੰ ਅਸੀਂ ਫੇਰ ਆ ਰਹੇ ਹਾਂ, ਗਿਆਰਾਂ ਅਗਸਤ ਨੂੰ, ਗਿਆਰਾਂ ਅਗਸਤ ਨੂੰ ਪੂਰੇ ਪੰਜਾਬ 'ਚ, ਉਸ ਤੋਂ ਪਹਿਲਾਂ ਵੀ ਪੂਰੇ ਪੰਜਾਬ ਦੇ ਵਿੱਚ ਸਾਡੀ ਲਾਮਬੰਦੀ ਚੱਲੂਗੀ ਕਿਸਾਨ ਮਜ਼ਦੂਰ ਮੋਰਚੇ ਵੱਲੋਂ। ਤੇ ਗਿਆਰਾਂ ਅਗਸਤ ਨੂੰ ਸਾਰੇ ਪੰਜਾਬ 'ਚ ਰੋਸ ਫੇਰ ਜਿਹੜਾ ਪਿੰਡਾਂ 'ਚ ਮਾਰਚ ਕੀਤਾ ਜਾਊਗਾ, ਸਾਰੇ ਪੰਜਾਬ 'ਚ ਰੋਸ ਮਾਰਚ ਕੀਤਾ ਜਾਊਗਾ। ਇਸ ਤਰ੍ਹਾਂ ਹੀ ਟਰੈਕਟਰਾਂ ਤੇ, ਆਪਣੇ ਇਹ ਕਾਰਾਂ ਤੇ ਤੇ ਮੋਟਰਸਾਈਕਲਾਂ ਤੇ ਇਹ ਵੱਡੇ ਮਾਰਚ, ਵਿਸ਼ਾਲ ਮਾਰਚ ਪੰਜਾਬ 'ਚ ਹੋਣਗੇ। ਤੇ ਵੀਹ ਅਗਸਤ ਨੂੰ ਜਲੰਧਰ ਦੇ ਵਿੱਚ ਜਿਹੜਾ ਵਾ ਬਹੁਤ ਵੱਡੀ ਮਹਾਰੈਲੀ ਹੋਊਗੀ ਕਿਸਾਨ ਮਜ਼ਦੂਰ ਮੋਰਚੇ ਵੱਲੋਂ, ਜਿਹਦੇ 'ਚ ਲੱਖਾਂ ਕਿਸਾਨ ਮਜ਼ਦੂਰ ਜਿਹੜੀਆਂ ਬੀਬੀਆਂ ਭੈਣਾਂ ਵਾ ਉਹ ਸ਼ਾਮਲ ਹੋਣਗੀਆਂ। ਉਸ ਤੋਂ ਅਗਾਂਹ ਫਿਰ ਅਗਲਾ ਕਾਰਵਾਈ ਕਰਕੇ ਪੂਰੀ ਤਰ੍ਹਾਂ ਪਹਿਰੇ ਲਗਾ ਦਾਂਗੇ ਜਿੱਥੇ ਜਿੱਥੇ ਜ਼ਮੀਨਾਂ ਦੇ ਤੁਸੀਂ ਰਿਕੁਆਇਰਮੈਂਟ ਕੀਤੀ ਆ। ਤੇ ਬਾਕੀ ਪੰਜਾਬ ਦੇ ਲੋਕਾਂ ਨੂੰ ਮੇਰੀ ਇਹੀ ਅਪੀਲ ਹੈ, ਸਾਰੇ ਪੰਜਾਬ ਦੇ ਲੋਕੋ ਇਹਨਾਂ ਨੂੰ ਪਛਾਣ ਲਓ, ਚਾਹੇ ਉਹ ਆਮ ਆਦਮੀ ਪਾਰਟੀ ਆ, ਚਾਹੇ ਉਹ ਅਕਾਲੀ ਦਲ ਆ, ਚਾਹੇ ਉਹ ਕਾਂਗਰਸ ਆ, ਚਾਹੇ ਭਾਜਪਾ ਵਾ, ਭਾਰਤੀ ਜਨਤਾ ਪਾਰਟੀ ਆ, ਇਹ ਸਾਰੇ ਹੀ ਤੁਹਾਡੇ ਵੈਰੀ ਆ, ਤੁਹਾਡੇ ਦੁਸ਼ਮਣ ਆ। ਕਾਰਪੋਰੇਟ ਦੇ ਏਜੰਡੇ ਤੇ ਚੱਲਦੇ ਆ, ਕਾਰਪੋਰੇਟ ਦੇ ਸੇਵਾਦਾਰ ਆ। ਵੋਟਾਂ ਤੁਹਾਡਿਆਂ ਦੀ ਪੰਜੀ ਸਾਲੀਆਂ ਮੋਹਰ ਜ਼ਰੂਰ ਲਵਾਉਂਦੇ ਆ, ਪਰ ਸੇਵਾ ਉਹਨਾਂ ਦੀ ਕਰਦੇ ਆ। ਤੁਹਾਡੇ ਸਾਹਮਣੇ ਆ, ਆ ਲੈਂਡ ਪੂਲਿੰਗ ਸਕੀਮ ਤੇ ਅਕਾਲੀ ਦਲ ਲੈ ਕੇ ਆਇਆ ਦੋ ਹਜ਼ਾਰ ਤੇਰਾਂ 'ਚ, ਉਹਦੇ ਜਿਹੜੀਆਂ ਜ਼ਮੀਨਾਂ ਲਈਆਂ ਉਹ ਖਾਲੀ ਪਈਆਂ ਵਾ, ਰੋਂਦੇ ਫਿਰਦੇ ਲੋਕ ਵੀ ਇਹ ਜਿਹੜਾ ਸਾਨੂੰ ਉਦੋਂ ਆਖਿਆ ਸੀ ਪਲਾਟ ਦੇਵਾਂਗੇ ਤੁਹਾਨੂੰ, ਦੁਕਾਨ ਵਾਸਤੇ ਥਾਂ ਦੇਵਾਂਗੇ, ਉਹ ਤਾਂ ਦਿੱਤਾ ਨਹੀਂ ਅਜੇ ਤੱਕ, ਤੇ ਗਾਂਹ ਤੁਹਾਡੇ ਤੋਂ ਕਿਹੜਾ ਆਸ ਰੱਖ ਲੂਗਾ ਵੀ। ਇਸ ਕਰਕੇ ਇਹਨਾਂ ਗੱਲਾਂ ਦਾ ਕੋਈ ਮਾਇਨੇ ਨਹੀਂ ਜਿਹੜੇ ਤੁਸੀਂ ਬਹਾਨੇ ਬਣਾ ਰਹੇ ਜੋ ਅਦਾਲਤਾਂ ਦੇ ਵਿੱਚ ਆਪ ਹੀ ਪਵਾ ਕੇ, ਹਾਈ ਕੋਰਟ 'ਚ ਆਪ ਹੀ ਪਵਾ ਕੇ, ਜਿਹੜੀਆਂ ਰਿਟਾਂ ਪਵਾ ਕੇ ਵੀ ਰਿਟ ਪਾ ਦਿਓ ਜੀ, ਇਹ ਪਾਲਿਸੀ ਕੀ ਆ ਕੀ ਨਹੀਂ ਗੀ, ਗਲਤ ਆ ਜੀ, ਠੀਕ ਆ ਜੀ, ਇਹਨਾਂ ਦੇ ਕੋਈ ਮਾਇਨੇ ਨਹੀਂ। ਚੁੱਪ ਕਰਕੇ ਕੰਧ ਤੇ ਲਿਖਿਆ ਪੜ੍ਹ ਲਾ, ਜੇ ਥੁੱਕ ਕੇ ਚੱਟ ਜਾ। ਅੱਗੇ ਤੂੰ ਕਈ ਵਾਰ ਥੁੱਕ ਕੇ ਚੱਟਿਆ, ਨਹੀਂ ਤਾਂ ਤੈਨੂੰ ਫਿਰ ਚਟਾ ਦਿਆਂਗੇ ਮੈਦਾਨ ਦੇ ਵਿੱਚ। ਇਹ ਥੁੱਕ ਕੇ ਤੈਨੂੰ ਚਟਾਉਣਾ ਵਾ ਕੇਜਰੀਵਾਲ ਨੂੰ ਤੇ ਉਹਦੀ ਪਾਰਟੀ ਨੂੰ, ਆਮ ਆਦਮੀ ਪਾਰਟੀ ਨੂੰ। ਠੀਕ ਹੈ ਜੀ। ਉਹਦੇ ਲਈ ਮੇਰੇ ਵੀਰੋ ਤੁਸੀਂ ਆ ਆਏ ਜੋ, ਬਹੁਤ ਬਹੁਤ ਤੁਹਾਡਾ ਧੰਨਵਾਦ ਆ। ਤੁਸੀਂ ਅੱਜ ਮਾਰਚ 'ਚ ਹਿੱਸਾ ਲਿਆ। ਤੁਸੀਂ ਹੁਣ ਆਪਣੇ ਇੱਥੋਂ ਘਰਾਂ ਨੂੰ ਜਾਓ, ਜਾਓਗੇ, ਜਾ ਕੇ ਆਪਣੇ ਪਿੰਡਾਂ ਦੇ ਗੁਰਦੁਆਰੇ ਸਾਹਿਬ 'ਚ ਬੋਲੋ ਰੋਜ਼। ਮੀਟਰਾਂ ਦੀ ਗੱਲ, ਜਿਹੜੇ ਮੀਟਰ ਨਹੀਂ ਲੱਗਣ ਦੇਣੇ, ਪਿੰਡ ਦੀ ਬਿਜਲੀ ਦਾ ਨਿੱਜੀਕਰਨ ਨਹੀਂ ਹੋਣ ਦੇਣਾ, ਜ਼ਮੀਨ ਦੇਣੀ ਨਹੀਂ ਕਿਸੇ ਕੀਮਤ ਤੇ ਵੀ, ਕਿਸੇ ਕੀਮਤ ਤੇ ਜ਼ਮੀਨ ਵੱਲ ਝਾਕਣ ਨਹੀਂ ਦੇਣਾ ਕਿਸੇ ਨੂੰ। ਅਸੀਂ ਤੇ ਜ਼ਮੀਨਾਂ ਇਹਨਾਂ ਤੋਂ ਲੈਣੀਆਂ ਵਾ। ਸਾਢੇ ਸਤਾਰਾਂ ਏਕੜ ਤੋਂ ਹੱਦਬੰਦੀ ਤੋਂ ਵੱਧ ਕਾਨੂੰਨ ਤੁਹਾਡੀ ਜ਼ਮੀਨ ਆ, ਲੱਖਾਂ ਏਕੜ ਆ ਪੰਜਾਬ 'ਚ, ਉਹ ਜ਼ਬਤ ਕਰ, ਉਹ ਜ਼ਬਤ ਕਰਕੇ ਗਰੀਬਾਂ 'ਚ ਵੰਡ, ਜਿਹੜੇ ਬੇਜ਼ਮੀਨੇ ਆ ਉਹਨਾਂ 'ਚ ਵੰਡ, ਜਿਹੜੇ ਥੋੜ੍ਹੀ ਜ਼ਮੀਨੇ ਦੋ ਦੋ ਢਾਈ ਢਾਈ ਕਿੱਲੇ ਵਾਲੇ ਉਹਨਾਂ ਨੂੰ ਵੰਡੋ, ਉਹ ਜ਼ਮੀਨ ਉਹਨਾਂ ਨੂੰ ਦਿਓ, ਉਹ ਜ਼ਮੀਨ ਜੋ ਸਾਡੀ ਬਣਦੀ ਆ ਜ਼ਮੀਨ ਉਹਨਾਂ ਨੂੰ ਦਿਓ। ਉਹਨਾਂ ਤੇ ਤਾਂ ਨਹੀਂ ਚੱਲਦਾ ਨੋਟੀਫਿਕੇਸ਼ਨ ਤੁਹਾਡਾ, ਉਹ ਨੋਟੀਫਿਕੇਸ਼ਨ ਕਿਉਂ ਨਹੀਂ ਹੁੰਦਾ? ਜਿਹੜਾ ਸਾਢੇ ਸਤਾਰਾਂ ਏਕੜ ਹੱਦਬੰਦੀ ਕਾਨੂੰਨ ਆ, ਉਹਦੇ ਤੇ ਨੋਟੀਫਿਕੇਸ਼ਨ ਕਿਉਂ ਨਹੀਂ ਕਰਦੇ? ਜਿਹੜੇ ਪੰਜ ਪੰਜ ਹਜ਼ਾਰ ਏਕੜ ਲੈ ਕੇ ਬੈਠੇ ਹੋਏ ਆ, ਉਹਨਾਂ ਦੇ ਉਹਨਾਂ ਨੂੰ ਜੇਲ੍ਹਾਂ 'ਚ ਕਿਉਂ ਨਹੀਂ ਡੱਕਦੇ? ਉਹਨਾਂ ਦੇ ਪਰਚੇ ਕਿਉਂ ਨਹੀਂ ਹੁੰਦੇ? ਉਹਨਾਂ ਦੇ ਪਰਚੇ ਹੁੰਦੇ ਨੇ, ਜ਼ਮੀਨ ਮੰਗਦੇ ਆ। ਉਹ ਸੰਗਰੂਰ 'ਚ ਜ਼ਮੀਨ ਮੰਗਦੇ ਆ ਵਿਚਾਰੇ, ਰਾਜੇ ਦੀ ਪਈ ਨੌਂ ਸੌ ਸਤਾਈ ਏਕੜ। ਉਹਨਾਂ ਨੇ ਚੱਲ ਸਾਨੂੰ ਇਹੋ ਦੇ ਦਿਓ। ਉਹਨਾਂ ਦੇ ਪਰਚੇ ਕਰਕੇ ਜੇਲ੍ਹਾਂ ਡੱਕੀਆਂ ਬੀਬੀਆਂ ਭੈਣਾਂ ਮਜ਼ਦੂਰਾਂ ਦੀਆਂ, ਗਰੀਬਾਂ ਦੀਆਂ। ਤੇ ਆ ਜਿਹੜੇ ਵੱਡੇ ਵੱਡੇ ਤੁਰੇ ਫਿਰਦੇ ਆ, ਉਹਨਾਂ ਦੇ ਉਹ ਉਹਨਾਂ ਜ਼ਮੀਨ ਕਿੱਥੋਂ ਬਣਾਈ ਆ? ਵੀ ਲੋਕਾਂ ਨੂੰ ਲੁੱਟ ਕੇ ਬਣਾਈ, ਉਹਨਾਂ ਤੇ ਕਿਉਂ ਨਹੀਂ ਹੁੰਦੇ? ਇਸ ਕਰਕੇ ਅਸੀਂ ਜ਼ਮੀਨਾਂ ਲੈਣ ਵਾਲੇ ਆ, ਨਾ ਕਿ ਤੁਹਾਨੂੰ ਜ਼ਮੀਨਾਂ ਦੇਣ ਵਾਲੇ ਆ। ਇਸ ਕਰਕੇ ਲੜਾਈ ਜ਼ਮੀਨ ਦੀ ਆ। ਜ਼ਮੀਨ ਦੀ ਲੜਾਈ ਜਿਹੜੀ ਵੱਟ ਤੇ ਹੁੰਦੀ ਆ, ਉਹ ਜ਼ਮੀਨ ਦੀ ਲੜਾਈ ਜ਼ਮੀਨ 'ਚ ਹੁੰਦੀ ਆ ਤੇ ਜ਼ਮੀਨ ਉਹਦੇ ਕੋਲ ਰਹਿੰਦੀ ਜਿਹਦੇ ਕੋਲ ਸੰਮਾਂ ਵਾਲੀ ਡਾਂਗ ਆ। ਉਸ ਕਰਕੇ ਪੰਜਾਬ ਦੇ ਲੋਕੋ, ਆਪਣੀ ਏਕਤਾ ਬਣਾ ਲਓ, ਸੰਮਾਂ ਵਾਲੀ ਡਾਂਗ ਬਣਾ ਲਓ, ਆਪਣੀਆਂ ਜ਼ਮੀਨਾਂ ਦੀ ਰਾਖੀ ਕਰੋ। ਇਹਨਾਂ ਚੋਰਾਂ ਤੋਂ ਜਿਹੜੀਆਂ ਜ਼ਮੀਨਾਂ ਵਾਪਸ ਲੈ ਕੇ ਉਹ ਗਰੀਬਾਂ 'ਚ ਤੇ ਬੇਜ਼ਮੀਨਾਂ 'ਚ, ਥੋੜ੍ਹੀ ਜ਼ਮੀਨਾਂ 'ਚ ਵੰਡਾਉਣ ਦੀ ਜਿਹੜੀ ਆਪਣੀ ਨੀਤੀ ਹੈ ਜਥੇਬੰਦੀ ਦੀ, ਮੋਰਚੇ ਦੀ ਨੀਤੀ ਆ, ਉਹ ਤੇ ਚੱਲੋ। ਤਕੜੇ ਹੋ ਕੇ ਜਿਹੜਾ ਆਪਾਂ ਆਪਣੀ ਗਾਂਹ ਪਿੰਡਾਂ 'ਚ ਤਿਆਰੀ ਕਰੀਏ। ਆਉਣ ਵਾਲੇ ਦਿਨਾਂ 'ਚ ਤੁਹਾਡੇ ਪਿੰਡਾਂ 'ਚ ਵੱਡੀਆਂ ਮੀਟਿੰਗਾਂ ਲੱਗਣਗੀਆਂ, ਉਹਦੇ ਤੇ ਕਰੋ। ਨਾਲ ਹੀ ਜਿਹੜਾ ਸ਼ੰਭੂ ਮੋਰਚੇ ਟਰਾਲੀਆਂ ਟਰੈਕਟਰਾਂ ਦਾ ਕਰੋੜ ਰੁਪਏ ਨੁਕਸਾਨ ਹੋਇਆ, ਉਹ ਰੱਦ ਉਹ ਲੈਣਾ ਇਹਨਾਂ ਤੋਂ, ਤੇ ਜਿਹੜਾ ਕਰ ਮੁਕਤ ਵਪਾਰ ਸੰਧੀ ਅਮਰੀਕਾ ਨਾਲ ਕਰ ਰਿਹਾ ਹੈ ਆਉਣ ਵਾਲੇ ਦਿਨਾਂ 'ਚ, ਉਹ ਰੱਦ ਕਰਾਉਣ ਦੀ ਗੱਲ ਆ। ਪੁਲਿਸ ਰਾਜ ਜੋ ਪੰਜਾਬ 'ਚ ਕਾਇਮ ਕੀਤਾ ਵਾ, ਉਹ ਖਤਮ ਕਰੋ। ਅਸੀਂ ਪੰਜਾਬ 'ਚ ਪੁਲਿਸ ਰਾਜ ਨਹੀਂ ਸਹਿਣਾ। ਜਿਸ ਤਰ੍ਹਾਂ ਤੁਸੀਂ ਝੂਠੇ ਪੁਲਿਸ ਮੁਕਾਬਲੇ ਕਰ ਰਹੇ ਜੋ, ਇਹ ਬੰਦ ਕਰੋ। ਇਹ ਪੰਜਾਬ ਦੇ ਲੋਕਾਂ ਨੇ ਕਦੀ ਨਹੀਂ ਸਹਿਆ ਤੇ ਤੁਹਾਨੂੰ ਐ ਪੂਰੀ ਤਰ੍ਹਾਂ ਜਿਹੜੇ ਤਾਰੇ ਵਿਖਾ ਦਿਆਂਗੇ। ਜਿਹੜੇ ਤੁਸੀਂ ਕ੍ਰਾਂਤੀ ਦੀ ਗੱਲ ਕਰਦੇ ਸੋ ਨਾ, ਪੱਗਾਂ ਬੰਨ੍ਹ ਕੇ ਭਗਤ ਸਿੰਘ ਵਾਲੀਆਂ ਘੇੜੀਆਂ ਆਪਣੀਆਂ ਆਪਣੀਆਂ ਜਿਹੜੀਆਂ ਪੱਗਾਂ ਬੰਨ੍ਹ ਕੇ, ਭਗਤ ਸਿੰਘ ਵਾਲੀਆਂ ਪੱਗਾਂ ਜਿਹੜੀਆਂ ਵਾ, ਪੀਲੀਆਂ ਪੱਗਾਂ, ਉਹ ਬੰਨ੍ਹ ਕੇ ਤੇ ਤੁਸੀਂ ਜਿਹੜੇ ਆ ਉਹ ਆਪਣੇ ਕ੍ਰਾਂਤੀ ਦੀ ਗੱਲ ਕਰਦੇ ਸੋ, ਪਰ ਕ੍ਰਾਂਤੀ ਜਿਹੜੀ ਆ ਹੁਣ ਲੋਕਾਂ ਦੀ ਜਿਹੜੀ ਕ੍ਰਾਂਤੀ ਆ ਰਹੀ ਆ, ਜਿਹੜੇ ਲੋਕ ਉੱਠ ਰਹੇ ਆਪਣੇ ਹੱਕਾਂ ਲਈ, ਹੱਕਾਂ ਦੀ ਖਾਤਰ ਉੱਠ ਰਹੇ ਆ, ਇਹ ਤੁਹਾਨੂੰ ਤੇਰੇ ਦਿਨੇ ਤਾਰੇ ਵਿਖਾ ਦੇਣਗੇ ਕ੍ਰਾਂਤੀ ਦੀ ਗੱਲ ਕਰਨ ਵਾਲਿਓ। ਇਸ ਕਰਕੇ ਆਪਣੇ ਆਪ ਤੇ ਸੁਧਾਰ ਕਰੋ। ਦੇਖੋ ਪੰਜਾਬ ਦੇ ਵਿੱਚ ਅੱਜ ਕੀ ਕਿਸ ਤਰ੍ਹਾਂ ਲੋਕ ਅੱਜ ਲਹਿਰ ਬਣੀ ਆ ਤੇ ਗਾਂਹ ਆਪਣੇ ਹੱਕਾਂ ਦੀ ਖਾਤਰ ਇਹ ਲਹਿਰ ਹੋਰ ਵੱਡੀ ਹੋਊਗੀ, ਮਜ਼ਬੂਤ ਹੋਊਗੀ, ਆਪਣੇ ਹੱਕ ਹਕੂਕ ਲਊਗੀ। ਚੜ੍ਹਦੀ ਕਲਾ ਪੰਜਾਬ ਦੇ ਲੋਕਾਂ ਦੀ। ਮੇਰਾ ਸਾਰੇ ਪੰਜਾਬ ਦੇ ਲੋਕਾਂ ਨੂੰ ਧੰਨਵਾਦ ਆ। ਸਾਰੇ ਕਿਸਾਨ ਮਜ਼ਦੂਰ ਮੋਰਚੇ ਦੇ ਅਧੀਨ ਜਿਹੜੇ ਲੋਕਾਂ ਨੇ ਅੱਜ ਹਮਾਇਤ ਕੀਤੀ ਆ ਸੰਯੁਕਤ ਕਿਸਾਨ ਮੋਰਚੇ ਦੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਸਾਰੇ ਹੀ ਗਾਂਹ ਵੀ ਇਸੇ ਤਰ੍ਹਾਂ ਵੱਡੀ ਗਿਣਤੀ 'ਚ ਇਹਨਾਂ ਮੋਰਚਿਆਂ ਦੇ ਵਿੱਚ ਆਪਣੀ ਲਹਿਰ ਨੂੰ ਅੱਗੇ ਤੋਰਨ ਵਾਸਤੇ ਹਿੱਸੇਦਾਰੀ ਕਰਦੇ ਰਹਿਣਗੇ। ਚੜ੍ਹਦੀ ਕਲਾ ਸਾਰੇ ਕਿਸਾਨਾਂ ਮਜ਼ਦੂਰਾਂ ਦੀ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।